ਕੰਚਨ ਕੁਮਾਰੀ ਉਰਫ ਕਮਲ ਭਾਬੀ, ਜਿਸ ਦੇ ਕਤਲ ਤੋਂ ਬਾਅਦ ਬਹੁਤ ਸਾਰੇ ਇਨਫਲੂਐਂਸਰ ਡਰੇ ਹੋਏ ਨੇ, ਕਿਉਂਕਿ ਬਹੁਤ ਸਾਰੇ ਇਨਫਲੂਐਂਸਰਸ ਨੂੰ ਧਮਕੀਆਂ ਮਿਲ ਰਹੀਆਂ ਨੇ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਤੇ ਇਸੇ ਵਿਚਾਲੇ ਇੱਕ ਇਨਫਲੂਐਂਸਰ ਹੈ Deepika Luthra, ਜਿਸ ਨੂੰ ਮੇਲ ਆਂਦੀ ਹੈ ਧਮਕੀ ਭਰੀ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ 24 ਘੰਟੇ ਤੁਹਾਡੇ ਤੇ ਨਿਗਾਹ ਹੈ, ਤੁਸੀਂ ਜਿੰਨੀ ਮਰਜ਼ੀ ਸਿਕਿਉਰਿਟੀ ਲੈ ਲਓ, ਅਗਲਾ ਨੰਬਰ ਤੁਹਾਡਾ ਹੈ। ਤੇ ਇਸ ਤਰੀਕੇ ਦੇ ਨਾਲ ਧਮਕੀ ਭਰੀ ਮੇਲ ਆਈ ਹੈ Deepika Luthra ਨੂੰ। ਇਸ ਤੋਂ ਇਲਾਵਾ ਇਸ ਮੇਲ ਦੇ ਵਿੱਚ ਪ੍ਰੀਤ ਜੱਟੀ ਦਾ ਵੀ ਜ਼ਿਕਰ ਕੀਤਾ ਜਾਂਦਾ ਹੈ। ਜਿਸ ਤਰੀਕੇ ਦੇ ਨਾਲ ਕੰਚਨ ਕੁਮਾਰੀ ਉਰਫ ਕਮਲ ਭਾਬੀ ਦਾ 9 ਤਰੀਕ ਨੂੰ ਕਤਲ ਕਰ ਦਿੱਤਾ ਜਾਂਦਾ ਹੈ, ਇਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਸਾਹਮਣੇ ਆਉਂਦੇ ਨੇ, ਵੀਡੀਓ ਬਣਾਉਂਦੇ ਨੇ, ਬਕਾਇਦਾ ਦੱਸਦੇ ਨੇ ਕਿ ਕਿਸ ਤਰੀਕੇ ਦੇ ਨਾਲ ਕਮਲ ਭਾਬੀ ਨੂੰ ਸਮਝਾਉਣ ਦੀ ਬਹੁਤ ਵਾਰ ਕੋਸ਼ਿਸ਼ ਕੀਤੀ ਸੀ, ਕਿਹਾ ਸੀ ਕਿ ਇਸ ਤਰੀਕੇ ਦੀਆਂ ਜੋ ਅਸ਼ਲੀਲ ਵੀਡੀਓ ਨੇ ਉਹ ਨਾ ਬਣਾਉਣ, ਕਿਉਂਕਿ ਇਸ ਤੇ ਇਤਰਾਜ਼ ਹੁੰਦਾ ਹੈ, ਇਤਰਾਜ਼ਯੋਗ ਵੀਡੀਓ ਬਣਾਉਣ ਤੋਂ ਮਨਾ ਕੀਤਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਪਰ ਨਹੀਂ ਸਮਝੇ। ਅੰਮ੍ਰਿਤਪਾਲ ਮਹਿਰੋਂ ਮਾਸਟਰਮਾਈਂਡ ਦੱਸਿਆ ਜਾਂਦਾ ਹੈ ਕਮਲ ਭਾਬੀ ਦੇ ਕਤਲ ਦਾ, ਜਿਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਤਾਂ ਇਸ ਵੇਲੇ ਫਰਾਰ ਹੈ, ਕਿਹਾ ਜਾ ਰਿਹਾ ਕਿ ਦੁਬਈ ਦੇ ਵਿੱਚ ਹੈ। ਪੰਜਾਬ ਪੁਲਿਸ ਲਗਾਤਾਰ ਭਾਲ ਕਰ ਰਹੀ ਹੈ, ਲੁੱਕ ਆਊਟ ਨੋਟਿਸ ਵੀ ਜਾਰੀ ਹੋ ਚੁੱਕਾ ਹੈ। ਪਰ ਇਸੇ ਵਿਚਾਲੇ ਜੋ ਇਨਫਲੂਐਂਸਰ ਨੇ, ਕਾਫੀ ਇਨਫਲੂਐਂਸਰ ਨੂੰ ਧਮਕੀਆਂ ਆ ਰਹੀਆਂ ਨੇ। ਕੁਝ ਇਨਫਲੂਐਂਸਰ ਸਾਹਮਣੇ ਆਏ ਨੇ ਜਿਨ੍ਹਾਂ ਦੇ ਵੱਲੋਂ ਮਾਫੀ ਵੀ ਮੰਗੀ ਗਈ, ਕਿਉਂਕਿ ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਮਹਿਰੋਂ ਵੀਡੀਓ ਬਣਾਉਂਦੇ ਨੇ ਉਸ ਦੇ ਵਿੱਚ ਕਮਲ ਭਾਬੀ ਦੇ ਕਤਲ ਦੀ ਤਾਂ ਜ਼ਿਕਰ ਕਰਦੇ ਹੀ ਨੇ, ਇਸ ਤੋਂ ਇਲਾਵਾ ਕੁਝ ਇਨਫਲੂਐਂਸਰਸ ਨੂੰ ਧਮਕੀ ਵੀ ਦਿੰਦੇ ਨੇ। ਸਾਫ਼ ਤੌਰ ਤੇ ਕਹਿੰਦੇ ਨੇ ਕਿ ਤੁਹਾਡੇ ਕੋਲ ਡੈਡਲਾਈਨ ਹੈ, ਤੁਸੀਂ ਆਪਣਾ ਜੋ ਕੰਟੈਂਟ ਬਣਾਉਂਦੇ ਹੋ ਇਸ ਨੂੰ ਬੰਦ ਕਰ ਦਿਓ, ਕਿਉਂਕਿ ਜਿਸ ਤਰੀਕੇ ਦੇ ਨਾਲ ਬਠਿੰਡਾ ਦੀ ਪਾਰਕਿੰਗ ਦੇ ਵਿੱਚ ਲਾਸ਼ ਮਿਲੀ ਹੈ, ਅਗਲੀ ਵਾਰ ਤਾਂ ਪਾਰਕਿੰਗ ਹੋਰ ਵੀ ਹੋਣਗੀਆਂ, ਲਾਸ਼ਾਂ ਪਾਰਕਿੰਗ ਦੇ ਵਿੱਚ ਨਹੀਂ ਮਿਲਣਗੀਆਂ ਜਾਂ ਫਿਰ ਤੁਹਾਡੀ ਲਾਸ਼ ਹੀ ਨਹੀਂ ਮਿਲੇਗੀ। ਇਸ ਤਰੀਕੇ ਦੀਆਂ ਗੱਲਾਂ ਅੰਮ੍ਰਿਤਪਾਲ ਮਹਿਰੋਂ ਆਪਣੀ ਵੀਡੀਓ ਦੇ ਵਿੱਚ ਕਰਦੇ ਹੋਏ ਵੀ ਨਜ਼ਰ ਆਏ ਸਨ। ਤੇ ਹੁਣ Deepika Luthra ਜੋ ਕਿ ਇਨਫਲੂਐਂਸਰ ਨੇ, ਉਹਨਾਂ ਦੇ ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ, ਇੰਸਟਾਗ੍ਰਾਮ ਤੇ 2 ਲੱਖ ਤੋਂ ਵੱਧ ਫਾਲੋਅਰ ਨੇ, ਤੇ ਹੁਣ Deepika Luthra ਨੂੰ ਇੱਕ ਧਮਕੀ ਭਰੀ ਮੇਲ ਆਂਦੀ ਹੈ। ਮੇਲ ਦੇ ਵਿੱਚ ਕੀ ਕੁਝ ਲਿਖਿਆ ਗਿਆ ਈਮੇਲ ਦੇ ਵਿੱਚ, ਉਹ ਵੀ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਆ। ਤਾਂ ਸਭ ਤੋਂ ਪਹਿਲਾਂ ਕਿਹਾ ਗਿਆ ਕਿ ਤੁਹਾਨੂੰ ਵੀਡੀਓ ਬਣਾਉਣ ਲਈ ਕਿਹਾ ਗਿਆ ਸੀ ਕਿ ਹਟ ਜਾਓ, ਪਰ ਤੁਹਾਡੀਆਂ ਵੀਡੀਓ ਹਾਲੇ ਵੀ ਆ ਰਹੀਆਂ ਨੇ, ਵੀਡੀਓ ਤੇਰੀਆਂ ਅੱਜ ਫੇਰ ਪੈ ਰਹੀਆਂ ਨੇ ਪੇਜ ਤੇ, ਤੇਰਾ ਐਡਰੈਸ ਮਿਲ ਗਿਆ, ਆਪਦੇ ਘਰ ਤੋਂ ਬਾਹਰ ਸੋਚ ਸਮਝ ਕੇ ਨਿਕਲੀਂ, 24 ਘੰਟੇ ਨਿਗਾਹ ਤੇਰੇ ਉੱਪਰ ਹੈ, ਜਦ ਵੀ ਸਮਾਂ ਮਿਲੇਗਾ ਉਹ ਤੇਰਾ ਆਖਰੀ ਦਿਨ ਹੋਵੇਗਾ, ਜਿੱਥੇ ਭੱਜਣਾ ਭੱਜ ਲੈ, ਜਿੱਥੇ ਲੁਕਣਾ ਲੁਕ ਲੈ, ਅਗਲਾ ਨੰਬਰ ਤੇਰਾ ਤੇ ਪ੍ਰੀਤ ਜੱਟੀ ਦਾ ਲੱਗਣਾ। ਤੁਹਾਨੂੰ ਬਹੁਤ ਪਿਆਰ ਨਾਲ ਸਮਝਾ ਲਿਆ ਤੇ ਤੁਸੀਂ ਨਹੀਂ ਸਮਝੀਆਂ, ਹੁਣ ਸਿਰਫ ਸੌਦਾ ਤੇਰਾ। ਤੇ ਇਸ ਤਰੀਕੇ ਦੇ ਨਾਲ ਇੱਕ ਹੋਰ ਪੋਸਟ ਹੈ ਜਿਸ ਦੇ ਵਿੱਚ ਲਿਖਿਆ ਗਿਆ ਹੈ, ਜਿੰਨੀ ਮਰਜ਼ੀ ਸਿਕਿਉਰਟੀਆਂ ਲੈ ਲੈ, ਤੇਰੀ ਜਾਨ ਨਹੀਂ ਛੁੱਟਣੀ, ਸਿਕਿਉਰਟੀਆਂ 24 ਘੰਟੇ ਤੇਰੇ ਨਾਲ ਨਹੀਂ ਰਹਿਣੀ, ਸੂਰੀ ਕੋਲ ਵੀ ਸਿਕਿਉਰਿਟੀ ਸੀ, ਠੋਕ ਦਿੱਤਾ, ਐਵੇਂ ਹੀ ਤੇਰਾ ਸੌਦਾ ਲੈਣਾ। ਤੇ ਪ੍ਰੀਤ ਜੱਟੀ ਦਾ ਵੀ ਜ਼ਿਕਰ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜਾ ਤੁਸੀਂ ਕੀਤੜਾ ਗੰਦ ਪਾਇਆ ਹੋਇਆ ਪੰਜਾਬ ਦੇ ਵਿੱਚ, ਬਹੁਤ ਜਲਦੀ ਸਾਰਾ ਗਰੁੱਪ ਕੈਨੇਡਾ ਵਿੱਚ ਵੀ ਸੌਦੇ ਲਾ ਰਿਹਾ, ਦੇਖੀ ਚੱਲ ਬਣਦਾ ਕੀ ਹੈ। ਇਸ ਤਰੀਕੇ ਦੀ ਧਮਕੀ ਭਰੀ ਜਿਹੜੀ ਈਮੇਲ ਆਈ ਹੈ, ਹਾਲਾਂਕਿ ਇਹ ਧਮਕੀ ਭਰੀ ਈਮੇਲ ਕਿਸ ਦੇ ਥਰੂ ਆਈ ਹੈ? ਅੰਮ੍ਰਿਤਪਾਲ ਮਹਿਰੋਂ ਦੇ ਸਾਥੀਆਂ ਦੇ ਵੱਲੋਂ ਭੇਜੀ ਗਈ ਹੈ। ਸਿੱਧੇ ਤੌਰ ਤੇ ਅੰਮ੍ਰਿਤਪਾਲ ਮਹਿਰੋਂ ਤਾਂ ਇਸ ਦੇ ਨਾਲ ਨਹੀਂ ਜੁੜੇ, ਕਿਉਂਕਿ ਇਹ ਜੋ ਧਮਕੀ ਭਰੀ ਈਮੇਲ ਹੈ ਇਹ ਹੁਣ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਹਾਲਾਂਕਿ PTC news ਇਸ ਦੀ ਪੁਸ਼ਟੀ ਨਹੀਂ ਕਰਦਾ, ਪਰ ਇਸ ਧਮਕੀ ਭਰੀ ਈਮੇਲ ਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਕਿ ਅਗਲਾ ਨੰਬਰ ਤੇਰਾ ਹੈ, ਭਾਵੇਂ ਤੁਸੀਂ ਸਿਕਿਉਰਿਟੀ ਰੱਖ ਲਈ ਹੈ ਪਰ 24 ਘੰਟੇ ਸਿਕਿਉਰਿਟੀ ਤੁਹਾਡੇ ਨਾਲ ਨਹੀਂ ਰਹਿੰਦੀ। ਇਸ ਤੋਂ ਇਲਾਵਾ ਸਾਫ਼ ਤੌਰ ਤੇ ਕਿਹਾ ਗਿਆ ਕਿ ਅਗਲਾ ਨਿਸ਼ਾਨਾ Deepika Luthra ਤੂੰ ਤੇ ਪ੍ਰੀਤ ਜੱਟੀ ਹੋਵੇਗੀ। ਤਾਂ ਇਸ ਤਰੀਕੇ ਦੀ ਧਮਕੀ ਭਰੀ ਈਮੇਲ Deepika Luthra ਨੂੰ ਆਈ ਹੈ। ਲਗਾਤਾਰ ਜੋ ਇਨਫਲੂਐਂਸਰ ਨੇ ਉਹ ਡਰੇ ਹੋਏ ਨੇ, ਕਿਉਂਕਿ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਚੇਤਾਵਨੀ ਦਿੱਤੀ ਗਈ, ਉਸ ਵੀਡੀਓ ਦੇ ਵਿੱਚ ਵੀ Deepika Luthra ਦਾ ਜ਼ਿਕਰ ਕੀਤਾ ਗਿਆ ਸੀ। Deepika Luthra ਤੇ ਅੰਮ੍ਰਿਤਪਾਲ ਮਹਿਰੋਂ ਦਾ ਪਹਿਲਾਂ ਵੀ ਪੰਗਾ ਪਿਆ ਸੀ, ਜਿਸ ਦੇ ਵਿੱਚ Deepika Luthra ਅੰਮ੍ਰਿਤਪਾਲ ਮਹਿਰੋਂ ਦੇ ਸਾਹਮਣੇ ਮਾਫੀ ਮੰਗਦੀ ਹੋਈ ਵੀ ਨਜ਼ਰ ਆਈ ਸੀ। ਜੋ ਅੰਮ੍ਰਿਤਪਾਲ ਮਹਿਰੋਂ ਨੇ ਉਹਨਾਂ ਦੇ ਵੱਲੋਂ ਵੀ ਆਪਣੀ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ ਕਿ ਇਹਨਾਂ ਨੇ ਵਾਰ-ਵਾਰ ਮੇਰੇ ਪੈਰਾਂ ਦੇ ਵਿੱਚ ਡਿੱਗ ਕੇ ਮਾਫੀ ਮੰਗੀ ਸੀ, ਪਰ ਇਹ ਆਪਣਾ ਕੰਟੈਂਟ ਬਣਾਉਣ ਤੋਂ ਬਾਜ਼ ਨਹੀਂ ਆ ਰਹੀਆਂ। Deepika Luthra ਜਦੋਂ ਪਹਿਲਾਂ ਉਹਨਾਂ ਦਾ ਜ਼ਿਕਰ ਅੰਮ੍ਰਿਤਪਾਲ ਮਹਿਰੋਂ ਕਰਦੇ ਨੇ ਤੇ ਉਹਨਾਂ ਦੇ ਵੱਲੋਂ ਸੁਰੱਖਿਆ ਦੀ ਮੰਗ ਕੀਤੀ ਜਾਂਦੀ ਹੈ। ਉਹਨਾਂ ਦਾ ਕਹਿਣਾ ਸੀ ਕਿ ਮੈਨੂੰ ਧਮਕੀਆਂ ਮਿਲ ਰਹੀਆਂ, ਮੈਨੂੰ ਸੁਰੱਖਿਆ ਚਾਹੀਦੀ ਹੈ, ਜਦੋਂ ਮੀਡੀਆ ਦੇ ਸਾਹਮਣੇ ਆਂਦੀ। ਤੇ ਹੁਣ ਧਮਕੀ ਭਰੀ ਈਮੇਲ Deepika Luthra ਨੂੰ ਮੁੜ ਆਈ ਹੈ। ਇਹ ਮੇਲ ਕਿਸ ਦੇ ਥਰੂ ਆਈ ਹੈ, ਇਸ ਦਾ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਸੰਬੰਧ ਹੈ ਜਾਂ ਨਹੀਂ, ਇਹ ਤਾਂ ਜਾਂਚ ਦਾ ਵਿਸ਼ਾ ਹੈ। ਪਰ ਜਿਸ ਤਰੀਕੇ ਦੇ ਨਾਲ ਧਮਕੀ ਭਰੀ ਈਮੇਲ Deepika Luthra ਨੂੰ ਆਉਂਦੀ ਹੈ, ਕਿਤੇ ਨਾ ਕਿਤੇ ਡਰ ਦਾ ਮਾਹੌਲ ਜ਼ਰੂਰ ਬਣਿਆ ਹੋਇਆ ਹੈ। ਜੋ ਪ੍ਰੀਤ ਜੱਟੀ ਹੈ, ਪ੍ਰੀਤ ਜੱਟੀ ਦਾ ਵੀ ਇਸ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਪ੍ਰੀਤ ਜੱਟੀ ਵੀ ਨਿਸ਼ਾਨੇ ਤੇ ਹੈ। 24 ਘੰਟੇ ਤੁਹਾਡੇ ਕੋਲ ਸਿਕਿਉਰਿਟੀਆਂ ਨਹੀਂ ਰਹਿੰਦੀਆਂ, ਜਦੋਂ ਤੁਸੀਂ ਘਰੋਂ ਬਾਹਰ ਜਾਓਗੇ ਤਾਂ ਅਗਲਾ ਨੰਬਰ ਤੁਹਾਡਾ ਹੋਵੇਗਾ। ਇਸ ਤਰੀਕੇ ਦੀਆਂ ਗੱਲਾਂ ਇਸ ਈਮੇਲ ਦੇ ਵਿੱਚ ਸਾਫ਼ ਤੌਰ ਤੇ ਧਮਕੀ ਭਰੀ ਈਮੇਲ ਹੈ ਜਿਸ ਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਹੈ। ਤਾਂ Deepika Luthra ਜੋ ਕਿ ਸੋਸ਼ਲ ਮੀਡੀਆ ਇਨਫਲੂਐਂਸਰ ਨੇ ਤੇ ਉਹਨਾਂ ਦਾ ਜ਼ਿਕਰ ਇਸ ਈਮੇਲ ਦੇ ਵਿੱਚ ਕੀਤਾ ਗਿਆ, ਉਹਨਾਂ ਨੂੰ ਧਮਕੀ ਭਰੀ ਈਮੇਲ ਦਿੱਤੀ ਗਈ ਆ। ਪ੍ਰੀਤ ਜੱਟੀ, ਜਿਨ੍ਹਾਂ ਦੇ ਨਾਲ ਅਸੀਂ ਕੱਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਹਨਾਂ ਨੇ ਕਿਹਾ ਸੀ ਕਿ ਮੇਰੇ 5 ਮਹੀਨੇ ਦਾ ਬੱਚਾ ਹੈ, ਮੈਂ ਤਾਂ ਹੁਣ ਕਿਸੇ ਤਰੀਕੇ ਦਾ ਕੋਈ ਕੰਟੈਂਟ ਅਜਿਹਾ ਇਤਰਾਜ਼ਯੋਗ ਬਣਾਉਂਦੀ ਹੀ ਨਹੀਂ ਆ, ਮੈਨੂੰ ਸੁਰੱਖਿਆ ਦਿੱਤੀ ਜਾਵੇ। ਤਾਂ ਪ੍ਰੀਤ ਜੱਟੀ ਦੇ ਵੱਲੋਂ ਵੀ ਕੈਮਰੇ ਸਾਹਮਣੇ ਅਜਿਹੀਆਂ ਗੱਲਾਂ ਕੀਤੀਆਂ ਗਈਆਂ ਸੀ। ਜੋ ਅੰਮ੍ਰਿਤਪਾਲ ਮਹਿਰੋਂ ਨੇ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਵੀਡੀਓ ਬਣਾਈ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਕਮਲ ਭਾਬੀ ਦਾ ਕਤਲ ਕੀਤਾ ਗਿਆ, ਮਾਸਟਰਮਾਈਂਡ ਉਹਨਾਂ ਨੂੰ ਮੰਨਿਆ ਜਾ ਰਿਹਾ ਹੈ। ਲਗਾਤਾਰ ਪੰਜਾਬ ਪੁਲਿਸ ਉਹਨਾਂ ਦੀ ਭਾਲ ਕਰ ਰਹੀ ਹੈ, ਲੁੱਕ ਆਊਟ ਨੋਟਿਸ ਜਾਰੀ ਹੋ ਚੁੱਕਾ ਹੈ। ਤੇ ਇਸੇ ਵਿਚਾਲੇ ਇੱਕ ਹੋਰ ਇਨਫਲੂਐਂਸਰ ਨੂੰ ਧਮਕੀ ਆਈ ਹੈ ਜਿਸ ਦਾ ਨਾਂ Deepika Luthra ਹੈ ਅਤੇ Deepika Luthra ਤੋਂ ਇਲਾਵਾ ਇਸ ਧਮਕੀ ਭਰੀ ਈਮੇਲ ਦੇ ਵਿੱਚ ਪ੍ਰੀਤ ਜੱਟੀ ਦਾ ਵੀ ਜ਼ਿਕਰ ਕੀਤਾ ਗਿਆ ਹੈ।